ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਗੂੰਦ ਕਤੀਰੇ ਤੋਂ ਸਕੈਸ਼। ਤੇ ਇੱਧਰ ਆਪਾਂ ਗੂੰਦ ਕਤੀਰਾ ਲੈਤਾ ਜੀ, ਆਪਣਾ ਭਿੱਜ ਗਿਆ। ਇੱਧਰ ਆਪਾਂ ਦੁੱਧ ਲੈਤਾ ਜੀ, ਇੱਧਰ ਆਪਾਂ ਸਬਜ਼ੀ ਦੇ ਬੀਜ। ਇਹ ਆਪਾਂ ਚਾਰ ਤਰ੍ਹਾਂ ਦਾ ਬਣਾਉਣ ਲੱਗੇ ਹਾਂ ਜੀ ਸਕੈਸ਼। ਤੇ ਲਓ ਜੀ, ਆਪਾਂ ਇੱਕ ਚਮਚਾ ਇਹਦੇ ਵਿੱਚ ਗੂੰਦ ਕਤੀਰੇ ਦਾ ਪਾਤਾ, ਥੋੜ੍ਹਾ ਜਿਹਾ ਪਾਣੀ। ਤੇ ਲਓ ਜੀ, ਆਹ ਇਹਦੇ ਵਿੱਚ ਆਪਾਂ ਸਬਜ਼ੀ ਦੇ ਬੀਜ ਪਾ ਦਿੰਨੇ ਆ। ਇਹਦੇ ਵਿੱਚ 2 ਚਮਚ ਚੀਨੀ ਦੇ ਪਾ ਦਿੰਨੇ ਆ ਜੀ ਆਪਾਂ ਇਹਦੇ ਵਿੱਚ। ਤੇ ਲਓ ਜੀ, ਆਪਾਂ ਇਹਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਸਬਜ਼ੀ ਦੇ ਬੀਜ ਇਹ 'ਚ ਪਾ ਦਿੰਨੇ ਆ ਜੀ। ਤੇ ਲਓ ਜੀ, ਇੱਧਰ ਆਪਾਂ ਇੱਕ ਗਲਾਸ ਇਹ ਆਪਾਂ ਬਣਾਉਣ ਲੱਗੇ ਹਾਂ ਜੀ। ਇਹਦੇ ਵਿੱਚ ਵੀ ਗੂੰਦ ਪਾਉਣੇ ਆ ਥੋੜ੍ਹਾ ਜਿਹਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਗੂੰਦ ਕਤੀਰਾ ਪਾਤਾ, ਆਪਾਂ ਇਹਦੇ ਵਿੱਚ ਕਲਰ ਮਿਲਾਉਣੇ ਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤੀ ਥੋੜ੍ਹੀ ਜਿਹੀ ਚੀਨੀ ਵੀ ਪਾਉਣੀ ਆ। ਤੇ ਲਓ ਜੀ, ਇਹ ਆਪਾਂ ਬਣਾਉਣੇ ਆ ਗਲਾਸ ਜੀ ਗਰਮੀਆਂ ਵਿੱਚ ਠੰਡੀ ਠਾਰ ਕੱਚੀ ਲੱਸੀ ਦਾ। ਤੇ ਲਓ ਜੀ, ਆਪਣਾ ਇੱਧਰ ਇਹ ਸਕੈਸ਼ ਚਾਰ ਤਰ੍ਹਾਂ ਦਾ ਬਣ ਕੇ ਤਿਆਰ ਹੋ ਚੁੱਕਿਆ ਜੀ।